ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਲਯੁਗ ਤਾਰਨਹਾਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪਰਬ ਅੱਜ ਦੇਸ਼ਾਂ ਵਿਦੇਸ਼ਾਂ ਵਿੱਚ ਬੜੀ ਸ਼ਰਧਾ ਭਾਵਨਾ ਦੇ ਨਾਲ ਮਨਾਇਆ ਜਾ ਰਿਹਾ ਹੈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪਰਬ ਨੂੰ ਸਮਰਪਿਤ ਅੱਜ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਵੱਖ-ਵੱਖ ਜ਼ਿਲ੍ਹਿਆਂ ਵਿੱਚ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਤੇ ਇਸ ਵਕਤ ਅਸੀਂ ਮੌਜੂਦ ਹਾਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਜਿੱਥੇ ਦੇਖ ਸਕਦੇ ਹੋ ਕਿ ਨੌਜਵਾਨਾਂ ਵੱਲੋਂ ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਦਸਤਾਰਾਂ ਦਾ ਲੰਗਰ ਲਗਾਇਆ ਗਿਆ ਹੈ ਤੇ ਇਹ ਦਸਤਾਰਾਂ ਬੱਚੇ, ਬਜ਼ੁਰਗਾਂ ਤੇ ਭੈਣਾਂ ਦੇ ਖਾਸ ਇਹ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਖਾਸ ਨੌਜਵਾਨ ਇਹ ਸੇਵਾ ਕਰ ਰਹੇ ਨੇ ਤੇ ਦਸਤਾਰਾਂ ਸਜਾਉਣ ਦੀ ਸੇਵਾ ਚੱਲ ਰਹੀ ਹੈ ਤੇ ਸਾਰਿਆਂ ਦੇ ਜਿਹੜੇ ਇਹ ਦਸਤਾਰਾਂ ਸਿੱਖੀ ਸਰੂਪ ਦੇ ਨਾਲ ਜੋੜਨ ਲਈ, ਬੱਚਿਆਂ ਨੂੰ, ਵੱਡਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨ ਲਈ ਖਾਸ ਦਸਤਾਰਾਂ ਜਿਹੜੀਆਂ ਨੇ ਉਹ ਸਜਾਈਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਕਿ ਭੈਣਾਂ ਇੱਥੇ ਬੜੀ ਹੀ ਪ੍ਰੇਮ ਪਿਆਰ ਦੇ ਨਾਲ, ਸ਼ਰਧਾ ਦੇ ਨਾਲ ਦਸਤਾਰ ਜਿਹੜੀਆਂ ਸਜਾ ਰਹੀਆਂ ਨੇ ਤੇ ਵੀਰ ਉਹਨਾਂ ਦੇ ਦਸਤਾਰ ਸਜਾ ਰਹੇ ਨੇ ਤੇ ਉਹ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਗੱਲਬਾਤ ਕਰਾਂਗੇ ਇੱਥੋਂ ਦੇ ਵੀ ਨੌਜਵਾਨ ਜਿਨ੍ਹਾਂ ਨੇ ਇਹ ਸੇਵਾ ਜਿਹੜੇ ਨੇ ਕਰ ਰਹੇ ਨੇ ਤੇ ਦੇਖ ਸਕਦੇ ਹੋ ਕਿ ਨੌਜਵਾਨ ਵੀ ਬੜੀ ਹੀ ਇਸ ਸੇਵਾ ਦੇ ਵਿੱਚ ਬੜੀ ਹੀ ਪਿਆਰ ਦੇ ਨਾਲ, ਸ਼ਰਧਾ ਭਾਵਨਾ ਦੇ ਨਾਲ ਹਿੱਸਾ ਲੈ ਰਹੇ ਨੇ ਤੇ ਦਸਤਾਰਾਂ ਜਿਹੜੀਆਂ ਨੇ ਸਜਾਈਆਂ ਜਾ ਰਹੀਆਂ ਨੇ। ਨੌਜਵਾਨਾਂ ਵੱਲੋਂ ਇਹ ਖਾਸ ਸੇਵਾ ਨਿਭਾਈ ਜਾ ਰਹੀ ਹੈ। ਹਰ ਪਾਸੇ ਦੇਖ ਸਕਦੇ ਹੋ ਸੰਗਤਾਂ ਜਿਹੜੀਆਂ ਨੇ ਦਸਤਾਰਾਂ ਸਜਾਉਣ ਦੀ ਸੇਵਾ ਕਰ ਰਹੀਆਂ ਨੇ ਤੇ ਦਸਤਾਰਾਂ ਜਿਹੜੀਆਂ ਨੇ ਸਾਰਿਆਂ ਨੂੰ ਫ੍ਰੀ ਦੇ ਵਿੱਚ ਵੰਡੀਆਂ ਵੀ ਜਾ ਰਹੀਆਂ ਨੇ। ਇਹ ਵੀਰ ਜੀ ਹੈ ਜਿਨ੍ਹਾਂ ਵੱਲੋਂ ਇਹ ਖਾਸ ਸੇਵਾ ਨਿਭਾਈ ਜਾ ਰਹੀ ਹੈ ਤੇ ਦੇਖ ਸਕਦੇ ਹੋ ਕਿ ਦਸਤਾਰਾਂ ਜਿਹੜੀਆਂ ਨੇ ਵੰਡੀਆਂ ਜਾ ਰਹੀਆਂ ਨੇ ਤੇ ਬੱਚੇ ਜਿਹੜੇ ਨੇ, ਬੱਚੇ, ਬਜ਼ੁਰਗ, ਬੱਚੇ, ਭੈਣਾਂ ਜਿਹੜੀਆਂ ਨੇ, ਨੌਜਵਾਨ ਨੇ, ਇਹ ਜਿਹੜੀ ਦਸਤਾਰ ਉਹਨਾਂ ਦੇ ਸਜਾਉਣ ਦੀ ਜਿਹੜੀ ਸੇਵਾ ਕੀਤੀ ਜਾ ਰਹੀ ਹੈ। ਗੱਲਬਾਤ ਕਰਦੇ ਹਾਂ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀਰ ਜੀ, ਅੱਜ ਇਹ ਖਾਸ ਸੇਵਾ ਨਿਭਾਈ ਜਾ ਰਹੀ ਹੈ, ਕੀ ਕਹਿਣਾ ਚਾਹੋਗੇ? ਬਹੁਤ ਹੀ ਅਨੋਖੀ ਸੇਵਾ ਹੈ।
ਹਾਂਜੀ ਜੀ, ਇਹ ਸਾਰਿਆਂ ਨੂੰ ਪਤਾ ਹੈ ਕਿ ਗੁਰੂ ਨਾਨਕ ਦੇਵ ਜੀ ਗੁਰਪੁਰਬ ਕਰਕੇ ਸਾਰੇ ਨੌਜਵਾਨ ਅਤੇ ਯੂਥ ਅਕਾਲੀ ਦਲ ਵੱਲੋਂ ਇਹ ਸੇਵਾ ਲਗਾਈ ਜਾ ਰਹੀ ਹੈ ਜੀ, ਜੋ ਕਿ ਸਾਰੇ ਨੌਜਵਾਨ ਆਪੋ ਆਪਣੀਆਂ ਸੇਵਾ ਨਿਭਾ ਰਹੇ ਹਨ। ਕੁਝ ਪੱਗਾਂ ਦਾ ਕਰ ਰਹੇ ਹਨ, ਕੁਝ ਬੰਨ੍ਹਣ ਦਾ ਕਰ ਰਹੇ ਹਨ। ਇਸ ਲਈ ਸਾਰੇ ਨੌਜਵਾਨ ਆਪੋ ਆਪਣੀਆਂ ਸੇਵਾ ਨਿਭਾ ਰਹੇ ਨੇ।
ਕਿਸ ਉਦੇਸ਼ ਨੂੰ ਮੁੱਖ ਰੱਖ ਕੇ ਸੇਵਾ ਕੀਤੀ ਜਾ ਰਹੀ ਹੈ?
ਇਹ ਉਦੇਸ਼ ਹੈ ਕਿ ਆਉਣ ਵਾਲੀ ਪੀੜ੍ਹੀ ਆ ਜੋ ਉਹ ਸਾਡੀ ਦਸਤਾਰ ਨਾਲ ਜੁੜੇ, ਦਸਤਾਰ ਨਾਲ ਜੁੜੇ ਜਾਂ ਆਉਣ ਵਾਲੇ ਸਮਾਂ ਜੋ ਤੁਹਾਨੂੰ ਪਤਾ ਚੱਲ ਰਿਹਾ, ਉਸ ਹਿਸਾਬ ਦੇ ਨਾਲ ਚਲਾਇਆ ਜਾ ਰਿਹਾ ਕਿ ਦਸਤਾਰ ਹੀ ਸਾਡੀ ਸਭ ਤੋਂ ਮੇਨ ਚੀਜ਼ ਹੈ। ਉਸ ਨੂੰ ਬਚਾਉਣ ਲਈ ਅਸੀਂ ਇਹ ਉਪਰਾਲਾ ਕਰ ਰਹੇ ਹਾਂ ਜੀ।
ਲੇਕਿਨ ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ ਹੈ?
ਬਹੁਤ ਬਹੁਤ ਸਹਿਯੋਗ ਮਿਲ ਰਿਹਾ ਜੀ, ਵੱਧ ਤੋਂ ਵੱਧ ਉਤਸ਼ਾਹ ਆ, ਵੱਧ ਤੋਂ ਵੱਧ ਸੰਗਤਾਂ ਸੇਵਾ ਕਰ ਰਹੀਆਂ ਨੇ, ਨਾਲ ਮਿਲ ਕੇ ਹੱਥ ਤੋਂ ਸਾਰੇ ਮਿਲ ਕੇ ਸੇਵਾ ਕਰ ਰਹੇ ਨੇ।
ਤੇ ਕਿੰਨੀ ਦੇਰ ਤੱਕ ਇਹ ਸੇਵਾ ਚੱਲੇਗੀ?
ਇਹ ਸੇਵਾ ਜੀ ਸ਼ਾਮ ਤੱਕ ਚੱਲੇਗੀ। ਵੱਧ ਤੋਂ ਵੱਧ ਜਿੰਨੀ ਸੰਗਤ ਉਤਸ਼ਾਹ ਹੋਊਗੇ, ਉਸ ਹਿਸਾਬ ਨਾਲ ਸੇਵਾ ਕੀਤੀ ਜਾਵੇਗੀ।
ਸੋ ਦੇਖ ਸਕਦੇ ਹੋ ਕਿ ਸੰਗਤਾਂ ਵੀ ਵੱਧ ਚੜ੍ਹ ਕੇ ਇਸ ਸੇਵਾ ਦੇ ਵਿੱਚ ਹਿੱਸਾ ਲੈ ਰਹੀਆਂ ਨੇ। ਨੌਜਵਾਨ ਜਿਹੜੇ ਨੇ ਦਸਤਾਰਾਂ ਸਜਾਉਣ ਦੀ ਸੇਵਾ ਚੱਲ ਰਹੀ ਹੈ। ਨੌਜਵਾਨ ਇੱਕ ਨੌਜਵਾਨਾਂ ਨੂੰ ਜਿਹੜਾ ਹੈ ਦਸਤਾਰਾਂ ਸਜਾਈਆਂ ਜਾ ਰਹੀਆਂ ਨੇ। ਗੱਲਬਾਤ ਕਰਦੇ ਹਾਂ ਹੋਰ ਵੀ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ ਜੀ, ਅੱਜ ਤੁਹਾਡੇ ਵੱਲੋਂ ਇੱਕ ਖਾਸ ਸੇਵਾ ਨਿਭਾਈ ਜਾ ਰਹੀ ਹੈ, ਬਹੁਤ ਹੀ ਅਨੋਖੀ ਸੇਵਾ ਹੈ ਸਾਰਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਨ ਲਈ। ਕੀ ਕਹਿਣਾ ਚਾਹੋਗੇ, ਕਿਸ ਉਦੇਸ਼ ਨੂੰ ਮੁੱਖ ਰੱਖ ਕੇ ਸੇਵਾ ਕੀਤੀ?
ਵੇਖੋ ਜੀ, ਅਸੀਂ ਗੁਰੂ ਨਾਨਕ ਪਾਤਸ਼ਾਹ ਦੇ ਮਤਲਬ ਉਦੇਸ਼ ਨੂੰ ਮੁੱਖ ਰੱਖਦੇ ਹੋਏ ਇਹ ਸੇਵਾ ਮਤਲਬ ਕਿ ਸ਼ੁਰੂ ਕੀਤੀ ਹੈ। ਮਤਲਬ ਟੋਟਲ ਪੰਜਾਬ 'ਚ ਮਤਲਬ ਯੂਥ ਅਕਾਲੀ ਦਲ ਵੱਲੋਂ ਸ਼ੁਰੂ ਕੀਤੀ ਗਈ ਹੈ। ਇਹ ਸਰਦਾਰ ਮਾਝੇ ਦੇ ਜਰਨੈਲ ਸਰਦਾਰ ਬਿਕਰਮ ਸਿੰਘ ਮਜੀਠੀਏ ਦੇ ਰਹਿਨੁਮਾਈ ਹੇਠ ਸ਼ੁਰੂ ਕੀਤੀ ਗਈ ਆ ਤੇ ਇਹਦੇ ਵਿੱਚ ਬਹੁਤ ਲੇਡੀਜ਼, ਬੱਚਿਆਂ ਦਾ, ਨੌਜਵਾਨਾਂ ਦਾ ਬਹੁਤ ਜ਼ਿਆਦਾ ਉਤਸ਼ਾਹ ਵਾ। ਵੱਖ-ਵੱਖ ਧਰਮਾਂ ਦੇ ਮਤਲਬ ਹਰ ਇੱਕ ਬੱਚੇ 'ਚ, ਬੰਦਿਆਂ 'ਚ ਪੂਰਾ ਉਤਸ਼ਾਹ ਵਾ ਤੇ ਇਸੇ ਚੱਕਰ 'ਚ ਮਤਲਬ ਸਾਰੇ ਮਤਲਬ ਬਹੁਤ ਤਗੜੇ ਹੋ ਕੇ ਉਪਰਾਲਾ ਕੀਤਾ ਜਾ ਰਿਹਾ।
ਸੰਗਤਾਂ ਦਾ ਕਿੰਨਾ ਕੁ ਸਹਿਯੋਗ ਮਿਲ ਰਿਹਾ?
ਬਹੁਤ ਜ਼ਿਆਦਾ ਮਿਲ ਰਿਹਾ ਜੀ, ਤੁਹਾਡੇ ਸਾਹਮਣੇ ਆ ਜੀ, ਕੋਈ ਦੱਸਣ ਦੀ ਲੋੜ ਆ ਜੀ।
ਇਸ ਦੇ ਨਾਲ ਨਾਲ ਫ੍ਰੀ ਦਸਤਾਰਾਂ ਵੰਡੀਆਂ ਵੀ ਜਾ ਰਹੀਆਂ ਨੇ?
ਹਾਂਜੀ।
ਸਜਾਈਆਂ ਤੇ ਜਾ ਰਹੀਆਂ ਨੇ?
ਸਜਾਈਆਂ ਵੀ ਜਾ ਰਹੀਆਂ, ਵੰਡੀਆਂ ਵੀ ਜਾ ਰਹੀਆਂ ਜੀ।
ਸੋ ਦੇਖ ਸਕਦੇ ਹੋ ਕਿ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਹੈ ਕੀਤਾ ਗਿਆ ਹੈ ਵੀਰ ਜੀ ਵੱਲੋਂ ਤੇ ਇਹ ਸੰਗਤਾਂ ਦੇ ਸਹਿਯੋਗ ਹੈ ਜਿਹੜਾ ਬਹੁਤ ਖਾਸ ਹੈ। ਬਜ਼ੁਰਗ ਵੀ ਜਿਹੜੇ ਨੇ ਬੜੀ ਹੀ ਇੱਥੇ ਸੇਵਾ ਜਿਹੜੇ ਅਨੋਖੀ ਉਹਨਾਂ ਦੀ ਸੇਵਾ ਜਿਹੜੀ ਕੀਤੀ ਗਈ ਹੈ, ਖਾਸ ਇਸ ਵਿੱਚ ਉਤਸੁਕਤਾ ਦੇ ਨਾਲ ਜਿਹੜਾ ਹੈ ਇਸ ਸੇਵਾ ਵਿੱਚ ਹਿੱਸਾ ਲੈ ਰਹੇ ਨੇ ਤੇ ਹਰ ਕੋਈ ਜਿਹੜਾ ਹੈ ਇਹ ਦਸਤਾਰ ਜਿਹੜਾ ਹੈ ਸਜਾ ਰਿਹਾ ਹੈ। ਖਾਸ ਉਪਰਾਲਾ ਜਿਹੜਾ ਕੀਤਾ ਗਿਆ ਹੈ ਤਾਂ ਜੋ ਸਾਰਿਆਂ ਨੂੰ ਸਿੱਖੀ ਸਰੂਪ ਦੇ ਨਾਲ ਜੋੜਿਆ ਜਾਵੇ ਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤਾਂ ਤੇ ਚੱਲਣ ਦੀ ਜਿਹੜੀ ਹੈ ਉਹ ਪ੍ਰੇਰਨਾ ਦਿੱਤੀ ਜਾਵੇ। ਹਰ ਪਾਸੇ ਦੇਖ ਸਕਦੇ ਹੋ ਕਿ ਵੱਖਰਾ ਹੀ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਕਿ ਤੁਸੀਂ ਸੁਣਿਆ ਹੋਵੇਗਾ ਕਿ ਵੱਖ-ਵੱਖ ਖਾਣ ਪੀਣ ਦੇ ਲੰਗਰ ਤਾਂ ਲੱਗਦੇ ਹੀ ਨੇ, ਪਰ ਇਹ ਖਾਸ ਅਨੋਖਾ ਦਸਤਾਰਾਂ ਦਾ ਲੰਗਰ ਜਿਹੜਾ ਹੈ ਲਗਾਇਆ ਗਿਆ ਹੈ। ਛੋਟੇ ਛੋਟੇ ਬੱਚੇ ਵੀ ਇਸ ਵਿੱਚ ਖਾਸ ਹਿੱਸਾ ਲੈ ਰਹੇ ਨੇ ਤੇ ਉਹਨਾਂ ਦੀ ਚਾਅ ਦੇਖ ਸਕਦੇ ਹੋ ਕਿ ਕਿੰਨੀ ਸ਼ਰਧਾ ਭਾਵਨਾ ਦੇ ਨਾਲ, ਕਿੰਨੇ ਉਹ ਪੇਸ਼ੈਂਸ ਰੱਖ ਕੇ ਇੱਥੇ ਬੈਠੇ ਹੋਏ ਨੇ ਤਾਂ ਜੋ ਉਹਨਾਂ ਦੀ ਟਰਨ ਆਏ ਤੇ ਉਹ ਵੀ ਇਹ ਸੋਹਣੀ ਜਿਹੜੀ ਦਸਤਾਰ ਸਜਾ ਸਕਦੇ। ਇੱਕ ਭੈਣ ਜਿਹੜੀ ਹੈ ਦਸਤਾਰ ਸਜਾ ਰਹੀ ਹੈ, ਗੱਲਬਾਤ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਖਾਸ ਦੇਖ ਰਹੇ ਹਾਂ ਅੱਜ ਦਸਤਾਰਾਂ ਦਾ ਲੰਗਰ ਲੱਗਿਆ ਹੈ ਤੇ ਮੈਂ ਸਾਰੀ ਲਾਈਨ ਚੋਂ ਦੇਖ ਰਹੀ ਹਾਂ ਕਿ ਤੁਸੀਂ ਇਕੱਲੀ ਇੱਕ ਭੈਣ ਹੋ ਜਿਹੜੀ ਇਸ ਸੇਵਾ ਦੇ ਵਿੱਚ ਬੜੀ ਪ੍ਰੇਮ ਪਿਆਰ ਨਾਲ ਹਿੱਸਾ ਲੈ ਰਹੇ ਹੋ। ਕੀ ਕਹਿਣਾ ਚਾਹੋਗੇ?
ਮੈਂ ਅੱਜ ਦੇਖਿਆ ਕਿ ਮੇਰੇ ਸੋਹਣੇ ਵੀਰਾਂ ਨੇ ਇੰਨਾ ਸੋਹਣਾ ਇਹ ਪ੍ਰੋਗਰਾਮ ਕੀਤਾ ਹੈ ਦਸਤਾਰ ਦਾ, ਜਿਹੜਾ ਸ਼੍ਰੋਮਣੀ ਅਕਾਲੀ ਦਲ ਯੂਥ ਦੇ ਇਹਨਾਂ ਦੇ ਮੁੰਡਿਆਂ ਦਾ ਬਹੁਤ ਹੀ ਵਧੀਆ ਯੋਗਦਾਨ ਹੈ। ਤੇ ਮੈਂ ਆਪਣੇ ਸਾਰੇ ਵੀਰ ਭੈਣ ਭਰਾਵਾਂ ਨੂੰ ਇਹੋ ਬੇਨਤੀ ਕਰਦੀ ਹਾਂ ਕਿ ਉਹ ਸਾਰੇ ਆਉਣ ਤੇ ਇੱਕ ਵਾਰੀ ਜ਼ਰੂਰ ਇਹ ਦਸਤਾਰ ਸਜਾਉਣ। ਤੇ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਹੁਤ ਹੀ ਵਧੀਆ, ਕਿਉਂਕਿ ਦੇਖ ਸਕਦੇ ਹੋ ਕਿ ਨੌਜਵਾਨ ਦਾ ਹਿੱਸਾ ਲੈ ਰਹੇ ਨੇ, ਨੌਜਵਾਨ ਭੈਣਾਂ ਵੀ ਤੁਹਾਨੂੰ ਦੇਖ ਕੇ ਹੋਰ ਵੀ ਬਹੁਤ ਸਾਰੀਆਂ ਪ੍ਰੇਰਿਤ ਹੋਣਗੀਆਂ।
ਮੈਨੂੰ ਦੇਖ ਕੇ ਚੱਲ ਅੱਗੇ ਹੋਰ ਵੀ ਅੱਗੇ ਆਉਣ ਤੇ ਉਹਨਾਂ ਨੂੰ ਉਪਰਾਲਾ ਉਹਨਾਂ ਦਾ ਵਧੇ। ਤੇ ਬਾਕੀ ਆਪਣੇ ਯੂਥ ਭਰਾਵਾਂ ਨੂੰ ਮੈਂ ਬੇਨਤੀ, ਉਹਨਾਂ ਦਾ ਬਹੁਤ ਹੀ ਵਧੀਆ ਯੋਗਦਾਨ ਹੈ ਜਿਨ੍ਹਾਂ ਨੇ ਇਹ ਪੂਰਾ ਪ੍ਰੋਗਰਾਮ ਤਿਆਰ ਕੀਤਾ ਹੈ। ਤੇ ਬਸ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਬਹੁਤ ਹੀ ਖੁਸ਼ ਵੀ ਨਜ਼ਰ ਆ ਰਹੇ ਹੋ, ਤੁਹਾਡੇ ਚਿਹਰੇ ਤੇ ਮੁਸਕਾਨ ਦੱਸ ਰਹੀ ਹੈ ਕਿ ਤੁਸੀਂ ਦਸਤਾਰ ਸਜਾ ਕੇ ਆਪਣੇ ਆਪ ਨੂੰ ਬਹੁਤ ਵਡਭਾਗਾ
ਬਹੁਤ ਅੱਛਾ ਲੱਗ ਰਿਹਾ ਸੀ ਇੱਥੇ ਆ ਕੇ ਕਿ ਕੁਝ ਨਵਾਂ ਦੇਖਣ ਨੂੰ ਮਿਲਿਆ ਕਿ ਦਸਤਾਰ, ਮੈਂ ਕਿਹਾ ਮੈਂ ਵੀ ਸਜਾਉਣ ਦੀ ਕੋਸ਼ਿਸ਼ ਕਰਾਂਗੀ ਤਾਂ।
ਬਹੁਤ ਵਧੀਆ ਜੀ। ਸੋ ਦੇਖ ਸਕਦੇ ਹੋ ਕਿ ਇਸ ਦੇ ਨਾਲ ਨਾਲ
ਬੇਟੀ ਹੈ, ਇਹਨਾਂ ਨੇ ਵੀ ਦਸਤਾਰ ਸਜਾ ਰਹੀ ਹੈ,
ਹਾਂ, ਭੈਣਾਂ ਵੀ ਜਿਹੜੀਆਂ ਨੇ ਉਹ ਦਸਤਾਰ ਵਿੱਚ ਹਿੱਸਾ ਲੈ ਰਹੀਆਂ ਨੇ ਤੇ ਇਹਨਾਂ ਨੂੰ ਵੇਖ ਕੇ ਹੋਰ ਵੀ ਭੈਣਾਂ ਜਿਹੜੀਆਂ ਨੇ ਉਹ ਉਤਸ਼ਾਹਿਤ ਹੋਈਆਂ ਨੇ ਤੇ ਇਹ ਜਿਹੜੇ ਆਪਣੇ ਬੱਚਿਆਂ ਨੂੰ ਤੇ ਆਪ ਖੁਦ ਵੀ ਦਸਤਾਰਾਂ ਸਜਾ ਰਹੇ ਨੇ। ਇਸ ਦੇ ਨਾਲ ਹੋਰ ਵੀ ਬਜ਼ੁਰਗ ਜਿਹੜੇ ਵੀਰ ਨੇ, ਇਹ ਵੀ ਇਹ ਬਜ਼ੁਰਗ ਵੀਰ ਨੇ, ਨੌਜਵਾਨ ਵੀਰ ਨੇ ਜਿਹੜੇ ਕਿ ਇਹ ਦਸਤਾਰ ਸਜਾ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
वीर जी, कहाँ से आए हैं आप?
पुणे से।
पुणे से आए हैं और ख़ास इस आपने दस्तार का जो लंगर लगा है इसमें हिस्सा लिया और दस्तार सजाई और बहुत ही प्यारे लग रहे हैं। फर्स्ट टाइम सजाई है?
पहली बार सजाई है।
और कैसा लग रहा है?
बहुत प्राउड फील हो रहा है।
प्राउड फील हो रहा है। और श्री हरमंदर साहिब में नतमस्तक होने आए हैं?
हाँ जी।
अभी जाना है अंदर?
अभी जाएंगे अंदर।
इसलिए आपने दस्तार सजा ली और बहुत ही प्यारे लग रहे हो आप दोनों he.
हाँ जी। Thank you so much.
और कैसा लग रहा है कि सभी फ्री में सभी को दस्तारें जो है वितरित भी की जा रही है और सभी सजा रहे हैं, कैसा लग रहा है?
दिल बहुत खुश हो रहा है, शांति मिल रही है, सुकून मिल रहा है।
शांत।
हाँ जी।
कहाँ से आए हैं?
मैं पिंपरी से, पूना से आया हूँ।
आपको कैसा लग रहा है? आपने भी पगड़ी सजाई है और बहुत ही अच्छी लग रही है।
बहुत अच्छी लग रही है, बहुत अच्छी लगी है, बहुत अच्छी लगी है। आज पहली बार ज़िंदगी में इतना बरस हो गया, पहली बार गुरुद्वारे में मैंने पगड़ी बांधा है।
आज श्री गुरु नानक देव जी का प्रकाश पर्व भी है, बर्थडे है उनका और ख़ास तैयारियां की जा रही है नौजवानों की तरफ से। ये फ्री में लंगर लगाया जा रहा है और भी बहुत सारी तैयारियां की जा रही है, कैसा लग रहा है? और इस धरती पे आके आपको कैसा लगा?
नहीं, बहुत
खास आप इतनी दूर से यहाँ पे चल।
नहीं, मैं जब भी आता हूँ यहाँ तो अमृतसर में तो यहाँ गुरुद्वारा में आता ही हूँ और वहाँ भी हमारे पूना में ज्ञानी सिंह दरबार है, हर कोई प्रोग्राम होता है तो मैं उधर जाता है, हम लोग जाते हैं।
जी। ਸੋ ਬਹੁਤ ਅੱਛਾ ਲੱਗਾ ਆਪਸੇ ਬਾਤ ਕਰਕੇ। ਦੇਖ ਸਕਦੇ ਹੋ ਕਿ ਸੰਗਤਾਂ ਜਿਹੜੀਆਂ ਨੇ ਖਾਸ ਦੂਰੋਂ ਦੂਰੋਂ ਇੱਥੇ ਹਾਜ਼ਰੀ ਭਰਨ ਆਈਆਂ ਨੇ ਤੇ ਇਸ ਦੇ ਨਾਲ ਨਾਲ ਹੀ ਉਹਨਾਂ ਵਿੱਚ ਉਤਸ਼ਾਹ ਦੇਖ ਸਕਦੇ ਹੋ ਕਿ ਜਿਹੜੀਆਂ ਸੰਗਤਾਂ ਨੇ ਨਾਨ ਸਿੱਖ ਨੇ, ਪਰ ਤਾਂ ਵੀ ਇਹ ਜਿਹੜੀਆਂ ਨੇ ਦਸਤਾਰਾਂ ਸਜਾ ਕੇ ਹਿੱਸਾ ਲੈ ਰਹੀਆਂ ਨੇ ਤੇ ਉਹ ਆਪਣੇ ਆਪ ਨੂੰ ਬਹੁਤ ਹੀ ਸੁਭਾਗਾ ਮਹਿਸੂਸ ਕਰ ਰਹੀਆਂ ਨੇ। ਖਾਸ ਯੂਥ ਅਕਾਲੀ ਦਲ ਵੱਲੋਂ ਇਹ ਸੇਵਾ ਨਿਭਾਈ ਗਈ ਹੈ। ਮੇਰੀ ਦਸਤਾਰ ਮੇਰੀ ਸ਼ਾਨ ਦੇ ਤਹਿਤ ਹਰ ਜ਼ਿਲ੍ਹੇ ਵਿੱਚ ਫ੍ਰੀ ਦਸਤਾਰਾਂ ਦਾ ਲੰਗਰ ਲਗਾਇਆ ਜਾ ਰਿਹਾ ਤੇ ਇਸ ਦੇ ਨਾਲ ਨਾਲ ਹੀ ਵੀਰਾਂ ਵੱਲੋਂ ਇਹ ਦਸਤਾਰਾਂ ਜਿਹੜੀਆਂ ਨੇ ਸਜਾਈਆਂ ਜਾ ਰਹੀਆਂ ਨੇ। ਨੌਜਵਾਨ ਭੈਣਾਂ, ਬੱਚੇ, ਬਜ਼ੁਰਗ, ਹਰ ਕੋਈ ਇਸ ਜਿਹੜਾ ਦਸਤਾਰ ਸਜਾ ਜਿਹੜਾ ਇਹ ਉਪਰਾਲਾ ਕੀਤਾ ਗਿਆ ਹੈ ਉਸ ਦੇ ਵਿੱਚ ਹਿੱਸਾ ਲੈਣ ਲਈ ਖਾਸ ਆਪਣਾ ਉਤਸ਼ਾਹ ਦਿਖਾ ਰਿਹਾ ਹੈ। ਤੇ ਦੇਖ ਸਕਦੇ ਹੋ ਕਿ ਕੁਝ ਬੱਚੇ ਜਿਹੜੇ ਨੌਜਵਾਨ ਭੈਣਾਂ ਨੇ, ਨੌਜਵਾਨ ਨੇ, ਦਸਤਾਰਾਂ ਸਜਾ ਕੇ ਤਿਆਰ ਹੋ ਚੁੱਕੇ ਨੇ ਤੇ ਇਹਨਾਂ ਦੀ ਇੱਕ ਸੁੰਦਰ ਤਸਵੀਰ ਤੁਹਾਨੂੰ ਦਿਖਾ ਰਹੇ ਹਾਂ ਕੈਮਰੇ ਦੇ ਵਿੱਚ। ਦੇਖ ਸਕਦੇ ਹੋ ਕਿ ਬਹੁਤ ਹੀ ਪਿਆਰੇ ਲੱਗ ਰਹੇ ਨੇ, ਵੱਖਰੇ ਹੀ ਹਰ ਸਾਰਿਆਂ ਨਾਲੋਂ ਵੱਖਰੀ ਜਿਹੜੀ ਸ਼ਾਨ ਹੈ, ਵੱਖਰੇ ਹੀ ਦਿਖਾਈ ਦੇ ਰਹੇ ਨੇ। ਤੇ ਸਾਰੇ ਇਹਨਾਂ ਵੱਲੋਂ, ਨੌਜਵਾਨਾਂ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ। ਖਾਸ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੇ ਮੌਕੇ ਤੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਹੈ ਇਹ ਉਪਰਾਲਾ ਚੱਲ ਰਿਹਾ ਹੈ ਤੇ ਸੰਗਤਾਂ ਨੂੰ ਸਿੱਖੀ ਸਰੂਪ ਦੇ ਨਾਲ ਜੋੜ ਕੇ ਇਹ ਜਿਹੜਾ ਹੈ ਉਪਰਾਲਾ ਜਿਹੜਾ ਹੈ, ਤਾਂ ਜੋ ਉਹਨਾਂ ਦਾ ਉਦੇਸ਼ ਜਿਹੜਾ ਹੈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਸਿਧਾਂਤ ਜਿਹੜੇ ਨੇ, ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ ਤੇ ਸਿੱਖੀ ਸਰੂਪ ਦੇ ਨਾਲ ਜੁੜੇ ਰਹੋ। ਇਸ ਉਪਰਾਲੇ ਦੇ ਤਹਿਤ, ਇਸ ਸਿਧਾਂਤਾਂ ਨੂੰ ਸਿਰੇ ਚੜਾਉਣ ਦੇ ਤਹਿਤ ਹੀ ਇਹ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ। ਕੈਮਰਾਮੈਨ ਅਰਸ਼ ਦੇ ਨਾਲ ਮੈਂ ਸੁਖਜੀਤ, Great Punjab TV, ਅੰਮ੍ਰਿਤਸਰ।